ਬਿਲਾਵਲ ਮਹੱਲਾ ਚੌਥਾ। ਗੁਰਮੁਖ ਅਗਮ ਅਗੋਚਰ ਧਿਆਇਆ।
ਜਿਹੜੇ ਗੁਰਮੁਖ ਹਨ ਉਹਨਾਂ ਨੇ ਅਗਮ ਜੋ ਮਨ ਕਰਕੇ ਅਗੰਮ ਹੈ, ਸ਼ਾਸਤਰਾਂ ਕਰਕੇ ਵੀ ਅਗੰਮ ਹੈ, ਅਗੋਚਰ ਇੰਦਰੀਆਂ ਦੇ ਵਿਸ਼ਿਆਂ ਤੋਂ ਵੀ ਪਰੇ ਹੈ, ਉਸ ਨੂੰ ਧਿਆਉਣਾ ਕੀਤਾ ਹੈ।
ਹਉ ਬਲ ਬਲ ਸਤਿਗੁਰ ਸਤਪੁਰਖ ਸਤਪੁਰਖਈਆ।
ਅਸੀਂ ਬਲਿਹਾਰ ਜਾਂਦੇ ਸਤਿਗੁਰੂ ਨਾਨਕ ਦੇਵ ਤੋਂ
ਹਉ ਬਲ ਬਲ ਸਤਿਗੁਰ ਸਤਪੁਰਖਈਆ।
ਅਤੇ ਸਤਿਪੁਰਖ ਰੂਪ ਜੋ ਸ੍ਰੀ ਗੁਰੂ ਅੰਗਦ ਸਾਹਿਬ ਜੀ ਹਨ, ਸਤਿਪੁਰਖ ਰੂਪ ਹੋਣ ਹਰ ਕੇ ਜਨ ਸਤਿਗੁਰ ਸਤਿਪੁਰਖਾ ਗੁਰੂ ਅਮਰਦਾਸ ਸਾਹਿਬ ਸ੍ਰੇਸ਼ਟ ਪੂਰਨ ਹਨ। ਅਸੀਂ ਬਲਿਹਾਰ ਬਲਿਹਾਰ ਜਾਂਦੇ ਹਾਂ ਸਤਿਪੁਰਖ ਅਕਾਲ ਪੁਰਖ ਦਾ ਰੂਪ ਜੋ ਸਤਿਗੁਰੂ ਹਨ,
RAM ਨਾਮ ਮੇਰਾ ਪ੍ਰਾਣ ਵਸਾਏ।
ਜਿਨ੍ਹਾਂ ਨੇ ਕਿਰਪਾ ਕਰਕੇ ਸਾਡੇ ਪ੍ਰਾਣਾਂ ਵਿੱਚ ਮਹਾਰਾਜ ਦਾ ਨਾਮ ਵਸਾਤਾ ਹੈ। ਸਾਹ ਖਾਲੀ ਕੋਈ ਵੀ ਨਹੀਂ ਜਾਂਦਾ ਮਹਾਰਾਜ Simran ਤੋਂ ਬਿਨਾਂ।
ਸਤਿਗੁਰ ਪਰਸ ਹਰ ਨਾਮ ਸਮਈਆ।
ਇਹ ਸਤਿਗੁਰੂ ਪਾਰਸ ਨਾਲ ਪਰਸਣੇ ਕਰਕੇ ਪਰਮੇਸ਼ਰ ਨਾਮੀ ਵਿੱਚ ਸਾਡਾ ਸਮਾ ਗਿਆ ਹੈ।
ਜਨ ਕੀ ਟੇਕ ਹਰ ਨਾਮ ਟਿਕਈਆ।
ਹੇ ਮਹਾਰਾਜ, ਜੋ ਆਪਦੇ ਭਗਤ ਜਨ ਹਨ ਉਹਨਾਂ ਦਾ ਟੇਕ ਓਟ ਪਰਮੇਸ਼ਰ ਤੇਰਾ ਨਾਮ ਹੀ ਹੈ। ਇਹੋ ਉਹਨਾਂ ਟੇਕ ਟਿਕਾਈ ਹੈ, ਓਟ ਲਈ ਹੈ ਲੋਕ ਪਰਲੋਕ ਵਿੱਚ।
ਸਤਿਗੁਰ ਕੀ ਧਰ ਲਾਗਾ ਜਾਵਾ।
ਇਸ ਕਰਕੇ ਸਤਿਗੁਰੂ ਸਾਹਿਬ ਦੀ ਧਰ ਸ਼ਰਨ ਵਿੱਚ, ਆਸਰੇ 'ਚ, ਟੇਕ ਵਿੱਚ ਲੱਗੇ ਚੱਲੀਏ ਹਰ ਵਕਤ।
ਗੁਰ ਕਿਰਪਾ ਤੇ ਹਰ ਦਰ ਲਹੀਆ।
ਇਹ ਭਾਈ ਸਤਿਗੁਰਾਂ ਦੀ ਕਿਰਪਾ ਕਰਕੇ ਹਰੀ ਦਾ ਦਰ ਜੋ ਗਿਆਨ ਸਰੂਪ ਹੈ, ਹਰੀ ਦਾ ਦਰ ਜੋ ਸਤਸੰਗਤ ਹੈ, ਹਰੀ ਦਾ ਦਰ ਜੋ ਅੰਦਰੇ ਹੈ ਸਾਰਿਆਂ ਦੇ ਸਰੂਪ ਦਾ ਨਿਸ਼ਚਾ, ਇਹ ਲਹੀਦਾ ਪ੍ਰਾਪਤ ਕਰੀਦਾ ਹੈ।
ਰਹਾਉ ਇਹੋ ਸਰੀਰ ਕਰਮ ਕੀ ਧਰਤੀ।
ਇਹ ਜਿਹੜਾ ਸਰੀਰ ਹੈ ਤਾਂ ਕਰਮਾਂ ਦੀ ਧਰਤੀ ਹੈ। ਜਿਹੇ ਜਿਹੇ ਕਰਮ ਕੀਤੇ ਹੈ ਉਹੋ ਜਿਹੇ ਸਰੀਰ ਕਿਸੇ ਦੇ ਸੁਖੀ ਹੈ, ਕਿਸੇ ਦੇ ਦੁਖੀ ਹੈ, ਕਿਸੇ ਦੇ ਦਰਮਿਆਨੇ ਹਨ। ਇਹ ਕਰਮਾਂ ਦੀ ਧਰਤੀ ਹੈ, ਉਹ ਕਰਮਾਂ ਅਨੁਸਾਰ ਮਨੁੱਖਾਂ ਦੇ ਪ੍ਰਾਪਤ ਹੋਇਆ ਹੈ। ਕਰਮ ਭੂਮੈ ਬੋਹ ਨਾਮ, ਕਰਮਾਂ ਕਰਕੇ ਮਨੁੱਖਾਂ ਦੇ ਰੂਪੀ ਧਰਤੀ ਮਿਲੀ ਹੈ।
ਗੁਰਮੁਖ ਮਥ ਮਥ ਤਤ ਕਢਈਆ।
ਜਿਹੜਾ ਗੁਰਮੁਖ ਹੈ ਉਹ ਜੀਵਨ ਦੇ ਵਿੱਚ ਮੱਥ ਮੱਥ ਕੇ ਰਿੜਕ ਰਿੜਕ ਕੇ ਗੁਰਾਂ ਦੇ ਸ਼ਬਦ ਦੁਆਰਾ ਤਤ ਸਰੂਪ ਦੇ ਗਿਆਨ ਰੂਪੀ ਮੱਖਣ ਨੂੰ ਕੱਢਦੇ ਹਨ।
ਲਾਲ ਜਵੇਹਰ ਨਾਮ ਪ੍ਰਗਾਸਿਆ।
ਪਰਮੇਸ਼ਰ ਦਾ ਜਵਾਹਰਾਤ ਰੂਪ ਜਿਵੇਂ ਸਮੁੰਦਰ ਰਿੜਕੇ 14 ਰਤਨ ਭਗਵਾਨ ਨੇ ਕੱਢੇ ਸੀ, ਇਵੇਂ ਲਾਲ ਪ੍ਰੇਮ, ਜਿਵੇਰ ਗਿਆਨ, ਰਤਨ ਵਿਰਾਗ, ਇਹ ਗੁਰੂ ਸਾਹਿਬ ਨੇ ਹਿਰਦੇ ਚੋਂ ਗੁਣ ਪ੍ਰਗਟ ਕਰ ਦਿੱਤੇ।
ਲਾਲ ਜਵੇਹਰ ਹਰ ਨਾਮ ਪ੍ਰਗਾਸਿਆ।
ਹਰੀ ਦੇ ਨਾਮ ਕਰਕੇ ਮਹਾਰਾਜ ਨੇ ਸਾਰੇ ਗੁਣ ਪ੍ਰਕਾਸ਼ ਕਰਤੇ। ਨਾਮ ਹੀ ਲਾਲ ਹੈ, ਨਾਮ ਹੀ ਜਵਾਹਰਾਤ ਹੈ ਤੇ ਨਾਮ ਹੀ ਰਤਨ ਹੈ। ਗੁਰੂ ਸਾਹਿਬ ਦੇ ਨਾਮ ਨੇ ਸਾਰਾ ਪ੍ਰਕਾਸ਼ ਕਰਤਾ ਹੈ ਵਿਰਾਗ ਵਿਵੇਕ ਆਦਿ ਗੁਣਾਂ ਦਾ ਵੀ।
ਰਤ ਲਾਲ ਜਵੇਹਰ ਨਾ ਹਰ ਨਾਮ ਪ੍ਰਗਾਸ।
ਲਾਲ ਜਵੇਹਰ ਨਾਮ ਪ੍ਰਗਾਸਿਆ।
ਲਾਲ ਪਰਮੇਸ਼ਰ ਦਾ ਜਿਹੜਾ ਨਾਮ ਹੈ, ਇਹੋ ਹੀ ਜਵਾਹਰਾਤ ਹੈ, ਇਹੋ ਹੀ ਪਰਮੇਸ਼ਰ ਦਾ ਨਾਮ ਹੀ ਜੋ ਪ੍ਰਕਾਸ਼ ਹੈ। ਜਵੇਹਰ ਜਵਾਹਰ ਗਿਆਨ ਤੇ ਲਾਲ ਪ੍ਰੇਮ ਦੇਣ ਵਾਲਾ ਨਾਮ ਹੀ ਗੁਰੂ ਸਾਹਿਬ ਨੇ ਪ੍ਰਗਟ ਕੀਤਾ ਹੈ। ਨਾਮ ਕਰਕੇ ਸਭ ਪ੍ਰਗਟ ਹੋਏ ਗੁਣ ਅੰਦਰੋਂ ਹਿਰਦੇ ਦਿਓ।
ਭਾਂਡੈ ਭਾਉ ਪਵੈ ਤਿਤ ਅਈਆ।
ਜਿਨ੍ਹਾਂ ਦੇ ਹਿਰਦੇ ਰੂਪੀ ਭਾਂਡੇ 'ਚ ਭਾਵਨਾ ਹੈ ਨਾ, ਸਰਧਾ ਹੈ, ਉਹਨਾਂ 'ਚ ਗੁਣ ਆ ਕੇ ਪੈ ਜਾਂਦੇ ਹੈ, ਪ੍ਰਗਟ ਹੋ ਜਾਂਦੇ ਗੁਰੂ ਸਾਹਿਬ ਦੀ ਕਿਰਪਾ ਕਰਕੇ।
ਦਾਸਨ ਦਾਸ ਦਾਸ ਹੋਏ ਰਹੀਐ।
ਫਿਰ ਭਾਈ ਮਹਾਰਾਜ ਦੇ ਜਿਹੜੇ ਸੇਵਕ ਹੈ, ਉਹਨਾਂ ਦੇ ਅੱਗੇ ਜਿਹੜੇ ਸੇਵਕ ਹੈ, ਉਹਨਾਂ ਦੇ ਅੱਗੇ ਪਾਣੀ ਭਰਨ ਵਾਲੇ ਸੇਵਕ ਮਨ ਬਾਣੀ ਸਰੀਰ ਕਰਕੇ ਬਣ ਕੇ ਰਹੀਏ।
ਜੋ ਜਨ ਰਾਮ ਭਗਤ ਨਿਜ ਭਈਆ।
ਜਿਹੜੇ ਭਾਈ ਮਹਾਰਾਜ ਦੇ ਪਰਮੇਸ਼ਰ ਦੇ ਭਗਤ ਹਨ, ਨਹੀਂ ਜਿਨ੍ਹਾਂ ਨੂੰ ਪਰਮੇਸ਼ਰ ਭਾਉਂਦਾ ਹੈ, ਜਿਹੜੇ ਆਪ ਵਾਹਿਗੁਰੂ ਨੂੰ ਭਾ ਗਏ ਹਨ।
ਮਨ ਬੁੱਧ ਅਰਪ ਧਰੋ ਗੁਰ ਆਗੈ।
ਸਤਿਗੁਰਾਂ ਦੇ ਅੱਗੇ ਮਨ ਦੇ ਸੰਕਲਪ ਛੱਡ ਕੇ ਆਪਣੀ ਬੁੱਧੀ ਨੂੰ ਚੰਗੀ ਨਾ ਸਮਝਿਆ ਕਰੋ, ਸਤਿਗੁਰਾਂ ਦੇ ਅੱਗੇ ਆਗਿਆ ਝਰਪ ਦਿਓ।
ਗੁਰ ਪ੍ਰਸਾਦੀ ਮੈਂ ਅਕਥ ਕਥਈਆ।
ਅਸੀਂ ਇਹ ਸਤਿਗੁਰਾਂ ਦੀ ਕਿਰਪਾ ਕਰਕੇ ਅਕਥ ਸਰੂਪ ਨੂੰ ਕਥਨ ਕਰ ਰਹੇ ਹਾਂ। ਜੇ ਤੁਸੀਂ ਅਕਥ ਸਰੂਪ ਦਾ ਕਥਨ ਪ੍ਰਾਪਤ ਕਰਨਾ ਹੈ ਤਾਂ ਆਪਦਾ ਮਨ ਤੇ ਬੁੱਧ ਦੋਵੇਂ ਸਿਆਣਪਾਂ ਛੱਡ ਕੇ, ਚਤੁਰਾਈ ਛੱਡ ਕੇ ਸਤਿਗੁਰਾਂ ਦੇ ਅੱਗੇ ਅਰਪਣ ਕਰੋ, ਆਪਣੀ ਮੱਤ ਛੱਡੋ।
ਮਨ ਮੁਖ ਮਾਇਆ ਮੋਹ ਵਿਆਪੀ।
ਜਿਹੜੇ ਮਨਮੁਖ ਲੋਕ ਆ, ਉਹ ਮਨ ਤੇ ਬੁੱਧ ਗੁਰੂ ਸਾਹਿਬ ਨੂੰ ਭੇਟਾ ਨਹੀਂ ਕਰ ਸਕਦੇ, ਉਹ ਮਾਇਆ ਦੇ ਮੋਹ 'ਚ ਵਿਆਪੇ ਲੱਗੇ ਹੋਏ ਹਨ।
ਇਹੋ ਮਨ ਤ੍ਰਿਸ਼ਨਾ ਜਲਤ ਤਿਖਈਆ।
ਉਹਨਾਂ ਦਾ ਮਨ ਇਹ ਤ੍ਰਿਸ਼ਨਾ ਦੀ ਤੇਹ ਕਰਕੇ ਹਰ ਵਕਤ ਭਟਕਣਾ ਲੱਗੀ ਰਹਿੰਦੀ, ਤਿਹਾਇਆ ਹੀ ਰਹਿੰਦਾ ਪਦਾਰਥਾਂ ਦਾ।
ਗੁਰਮਤਿ ਨਾਮ ਅੰਮ੍ਰਿਤ ਜਲ ਪਾਇਆ।
ਗੁਰਮਤਿ ਦੁਆਰਾ ਜਿਹਨਾਂ ਨੇ ਅੰਮ੍ਰਿਤ ਨਾਮ ਰੂਪੀ ਜਲ ਪ੍ਰਾਪਤ ਕੀਤਾ ਹੈ,
ਅਗਨ ਬੁਝੀ ਗੁਰ ਸ਼ਬਦ ਬੁਝਈਆ।
ਉਹਨਾਂ ਦੇ ਅੰਦਰੋਂ ਭਾਈ ਤ੍ਰਿਸ਼ਨਾ ਦੀ ਅੱਗ ਬੁਝ ਗਈ। ਜਿਨ੍ਹਾਂ ਜਿਨ੍ਹਾਂ ਨੂੰ ਉਹਨਾਂ ਤੋਂ ਗੁਰ ਸ਼ਬਦ ਸੁਣਿਆ, ਉਹਨਾਂ ਦੀ ਵੀ ਉਹਨਾਂ ਗੁਰਸਿੱਖਾਂ ਨੂੰ ਬੁਝਾ ਦਿੱਤੀ ਹੈ।
ਇਹੋ ਮਨ ਨਾਚੈ ਸਤਿਗੁਰ ਆਗੈ।
ਇਹ ਲੋਕ ਨੱਚਦੇ ਫਿਰਦੇ ਐ, ਲਾ ਲਾ ਕੇ ਬੜੇ ਬੜੇ ਅਖਾੜੇ ਬੰਨ੍ਹ ਬੰਨ੍ਹ ਕੇ ਨੱਚਦੇ ਐ। ਇਹ ਮਨ ਜਿਹੜਾ ਨਿਰਣਾ ਕਰਨਾ ਨਾ ਸਤਿਗੁਰਾਂ ਦੀ ਆਗਿਆ ਚੱਲ ਕੇ, ਇਹ ਨੱਚਣਾ ਕਰੇ ਮਨ।
ਅਨਹਦ ਸ਼ਬਦ ਧੁਨ ਤੂਰ ਵਜਈਆ।
ਜਿਹੜਾ ਇੱਕ ਸ਼ਬਦ ਅੰਦਰੋਂ ਪ੍ਰਗਟ ਹੋਣਾ, ਇਹ ਤੂਰ ਸੰਗਿਆ ਵਾਲੇ ਬਾਜੇ ਆ ਸੁੰਦਰ, ਇਹਨਾਂ ਨੂੰ ਬੁਝਾਵੇ, ਅੱਠੇ ਪਹਿਰ ਜਪਾ ਜਾ ਪ੍ਰਗਟ ਹੋ ਜਾਵੇ।
ਹਰ ਹਰ ਉਸਤਤ ਕਰੈ ਦਿਨ ਰਾਤੀ।
ਜੋ ਹਰੀ ਸਾਰਿਆਂ ਨੂੰ ਹਰੇ ਭਰੇ ਕਰਨਾ, ਉਹਦੀ ਉਸਤਤ ਰਾਤ ਨੇ ਉਚਾਰਦਾ ਰਵੇ।
ਰਖ ਰਖ ਚਰਨ ਹਰ ਤਾਲ ਪੂਰਈਆ।
ਜਿਹੜਾ ਮਨ ਰੂਪੀ ਪੈਰ ਨੂੰ ਕੁਸੰਗਤ ਵੱਲੋਂ ਰੋਕ ਕੇ ਰੱਖਣਾ ਹੈ, ਇਹ ਸਤਸੰਗਤ ਦੀ ਸਰਧਾ ਵਿੱਚ ਰੱਖਣਾ ਹੈ। ਇਹ ਮਨ ਰੂਪੀ ਪੈਰ ਦੇ ਸੰਕਲਪ ਵਿਕਲਪ ਨੂੰ ਰੋਕ ਕੇ ਰੱਖਣਾ, ਇਹ ਰੋਕ ਰੋਕ ਕੇ ਪੈਰ ਰੱਖਣਾ ਹੈ। ਇਹ ਭਾਈ ਤਾਲ ਪੂਰਨੇ ਹੈ। ਜਿਹੜਾ ਪਰਮੇਸ਼ਰ ਦੀ ਤਲਾਸ਼ ਕਰਨੀ ਹੈ, ਰੋਕ ਰੋਕ ਕੇ ਪੈਰ ਰੱਖ ਕੇ ਤਾਲ ਪੂਰੀ ਲੈਣਾ, ਨਹੀਂ ਉਹ ਮਨ ਦੇ ਸੰਕਲਪਾਂ ਨੂੰ ਵਿਸ਼ਿਆਂ ਵੱਲੋਂ ਰੋਕ ਰੋਕ ਕੇ ਰੱਖਣਾ, ਇਹ ਪਰਮੇਸ਼ਰ ਦੀ ਤਲਾਸ਼ ਰੂਪ ਤਾਲ ਪੂਰਨੇ ਹੈ।
ਹਰ ਕੈ ਰੰਗ ਰਤਾ ਮਨ ਗਾਵੈ।
ਜਿਨ੍ਹਾਂ ਦਾ ਮਨ ਮਹਾਰਾਜ ਦੇ ਪ੍ਰੇਮ ਰੰਗ 'ਚ ਰੰਗਿਆ ਹੋਇਆ ਹੈ, ਉਹ ਗੁਣਾਂ ਨੂੰ ਗਾਉਂਦਾ ਹੈ।
ਰਸ ਰਸਾਲ ਰਸ ਸ਼ਬਦ ਰਵਈਆ।
ਸਾਧ ਸੰਗਤ ਜੀ, ਸਾਰਿਆਂ ਰਸਾਂ ਦਾ ਜੋ ਆਲ ਘਰ ਹੈ, ਉਸ ਦੇ ਸ਼ਬਦ ਨੂੰ ਰਸ ਪ੍ਰੇਮ ਦੇ ਨਾਲ ਰਵੱਈਆ ਜੋ ਉਚਾਰਨ ਕਰਦਾ ਹੈ, ਉਹ ਰਸਾਂ ਦਾ ਘਰ ਬਣ ਜਾਂਦਾ ਸੁੰਦਰ।
ਨਿਜ ਘਰ ਧਾਰ ਚੁਐ ਅਤ ਨਿਰਮਲ।
ਇਹ ਨਿਜ ਹਿਰਦੇ ਰੂਪੀ ਘਰ ਵਿੱਚ ਬ੍ਰਹਮਾਨੰਦ ਰੂਪੀ ਧਾਰ ਚੁੰਦੀ, ਬ੍ਰਹਮਾਕਾਰ ਬਿਰਤੀ ਚੇਤਨ ਨਿਰਮਲ ਉਜਲ ਜੋਗੀਆਂ ਦੇ ਜੋਗਾਨੰਦ ਦੀ ਚੁੰਦੀ ਹੈ।
ਜਿਨ ਪੀਆ ਤਿਨ ਹੀ ਸੁਖ ਲਹੀਆ।
ਜਿਨ੍ਹਾਂ ਜਿਨ੍ਹਾਂ ਦੇ ਅਜਪਾ ਜਾਪ ਧਾਰ ਨੂੰ ਪੀਤਾ ਹੈ, ਉਹਨਾਂ ਨੇ ਆਤਮਾਨੰਦ ਸੁਖ ਨੂੰ ਲਿਆ ਹੈ।
ਮਨ ਹਠ ਕਰਮ ਕਰੈ ਅਭਿਮਾਨੀ।
ਜਿਹੜੇ ਭਾਈ ਨਹੀਂ ਗੁਰਮਤਿ ਨੂੰ ਧਾਰਨ ਕਰਦੇ, ਮਨ ਦੇ ਹਠ ਨਾਲ ਦੁਨੀਆ ਦੇ ਕਰਮਾਂ ਨੂੰ ਕਰਦੇ, ਬੜਾ ਹੰਕਾਰ ਕਰਦੇ ਵੀ ਅਸੀਂ ਇੰਨੇ ਕਰਮ ਕੀਤੇ ਆ।
ਜਿਉ ਬਾਲਕ ਬਾਲੂ ਘਰ ਉਸਰਈਆ।
ਉਹ ਤਾਂ ਜਿਹੜੇ ਕਰਮ ਕਰਨੇ, ਉਹ ਤਾਂ ਬੱਚੇ ਜਿਵੇਂ ਰੇਤੇ ਦੇ ਕਿਨਾਰੇ ਤੇ ਜਾ ਕੇ ਦਰਿਆ ਦੇ ਕਿਨਾਰੇ ਤੇ ਰੇਤੇ ਦੇ ਘਰਾਂ ਨੂੰ ਉਸਾਰ ਲੈਣ ਕਿ ਸਾਡੇ ਘਰ ਬਣੇ ਹੋਏ ਆ।
ਆਵੈ ਲਹਿਰ ਸਮੁੰਦ ਸਾਗਰ ਕੀ।
ਜਦੋਂ ਸਮੁੰਦਰ ਦੀ ਝਾਲ ਆਉਂਦੀ ਹੈ, ਸਮੁੰਦਰ ਦੀ ਲਹਿਰ ਆਉਂਦੀ ਹੈ, ਉਸ ਵੇਲੇ ਸਾਗਰ ਪਾਣੀ ਦੀ ਸਮੁੰਦਰ ਦੀ ਜੋ ਲਹਿਰ ਆਉਂਦੀ ਹੈ,
ਖਿਨ ਮਹਿ ਭਿੰਨ ਭਿੰਨ ਢਹਿ ਪਈਆ।
ਉਹ ਖਿਨ ਖਿਨ 'ਚ ਜਿਹੜੇ ਖਿਨਕਾਲ ਦੇ ਜਿਹੜੇ ਘਰ ਜੇ ਬਣਾਏ ਆ ਵੱਖੋ ਵੱਖਰੇ, ਉਹ ਢਹਿ ਪੈਂਦੇ, ਡਿੱਗ ਪੈਂਦੇ ਆ। ਇਸੇ ਪ੍ਰਕਾਰ
ਮਨ ਹਠ ਕਰਮ ਕਰੈ ਅਭਿਮਾਨੀ।
ਹੰਕਾਰੀ ਲੋਕ ਮਨ ਦੇ ਹਠ ਨਾਲ ਜਿਹੜੇ ਕਰਮ ਕਰਦੇ ਆ, ਇਹ ਰੇਤੇ ਦੇ ਘਰ ਜਿਵੇਂ ਬਾਲ ਕੇ ਉਸਾਰਦੇ ਆ।
ਜਿਉ ਬਾਲਕ ਬਾਲੂ ਘਰ ਉਸਰਈਆ।
ਇਹ ਜਿਹੜੇ ਕਰਮ ਕਰਨੇ ਆ ਨਾ, ਇਹ ਬੱਚਿਆਂ ਵਾਂਗੂ ਘਰ ਉਸਾਰਨਾ, ਸਾਧਨ ਕਰਨੇ ਆ ਜਿਹੜੇ।
ਆਵੈ ਲਹਿਰ ਸਮੁੰਦ ਸਾਗਰ ਕੀ।
ਜਿਸ ਪ੍ਰਕਾਰ ਸਮੁੰਦਰ ਦੇ ਸਾਗਰ ਪਾਣੀ ਦੀ ਜਦੋਂ ਲਹਿਰ ਆਉਂਦੀ ਹੈ,
ਖਿਨ ਮਹਿ ਭਿੰਨ ਭਿੰਨ ਢਹਿ ਪਈਆ।
ਇਉਂ ਜਦੋਂ ਹੰਕਾਰ ਜਿਹੜਾ ਅੰਦਰ ਫੁਰਦਾ ਨਾ ਵੀ ਮੈਂ ਆਹ ਸਾਧਨ ਕੀਤਾ, ਮੈਂ ਕਮਾਈ ਕੀਤੀ ਹੈ, ਇਹ ਲਹਿਰ ਆਉਂਦੀ ਹੈ ਹੰਕਾਰ ਦੀ, ਫੁਰਨਾ ਜਿਹੜਾ ਹੈ ਉਹ ਖਿੰਨ ਕਾਲ ਦੇ ਵਿੱਚ ਤੀਰਥ ਵਰਤ ਦਾਨ ਕਰ ਮਨ ਮੈਂ ਧਰੇ ਗੁਮਾਨ, ਨਾਨਕ ਨੇਫਲ ਜਾਤੇ ਜਿਉ ਕੁੰਚਰ ਇਸ਼ਨਾਨ, ਉਹ ਸਾਰੇ ਡਿੱਗ ਪੈਂਦੇ ਹੈ। ਹੰਕਾਰ ਕਰਕੇ ਫਲ ਨਹੀਂ ਉਹਨਾਂ ਦਾ ਮਿਲਿਆ, ਸਭ ਹੰਕਾਰੀਆਂ ਪੁਰਖਾਂ ਦੇ ਫਲ ਤੋਂ ਹੀਣੇ ਹੋ ਜਾਂਦੇ ਹੈ।
ਹਰ ਸਰ ਸਾਗਰ ਹਰ ਹੈ ਆਪੇ।
ਹਰੀ ਭਾਈ ਸੰਸਾਰ ਸਮੁੰਦਰ ਦੇ ਅੰਦਰ ਹਰੀ ਤਾਂ ਆਪ ਹੀ ਸਮੁੰਦਰ ਰੂਪ ਹੈ ਸੰਸਾਰ ਦੇ ਅੰਦਰ, ਉਹ ਬ੍ਰਹਮ ਗਿਆਨ ਦਾ ਆਨੰਦ ਦਾ ਤੇ ਸਾਧ ਸੰਗਤ ਰੂਪੀ ਪ੍ਰੇਮ ਰੂਪੀ ਸਾਗਰ ਗੰਗਾ ਸਾਗਰ ਵੀ ਆਪ ਹੀ ਹੈ। ਹਰ ਸਰ ਸਾਗਰ।
ਹਰ ਸਰ ਸਾਗਰ ਹਰ ਹੈ ਆਪੇ।
ਹਰੀ ਮਹਾਰਾਜ ਸਾਹਿਬ ਜੀ ਸਦਰਸ ਸਾਗਰ ਦੇ ਵੀ ਹੈ, ਗੰਗਾ ਸਾਗਰ ਦੇ, ਤੇ ਸਮੁੰਦਰ ਰੂਪ ਵੀ ਆਪ ਹੈ।
ਇਹੋ ਜਗ ਹੈ ਸਭ ਖੇਲ ਖੇਲਈਆ।
ਇਹ ਸਾਰਾ ਜੱਗ ਜਿਹੜਾ ਇਹ ਤਾਂ ਖੇਲਾਂ ਕੁਮਾਰਨ ਖੇਲੀ ਹੈ, ਜਿਵੇਂ ਲਹਿਰ ਉੱਠਦੀ ਹੁੰਦੀ ਹੈ, ਐਂ ਜਗਤ ਪੈਦਾ ਕੀਤਾ ਹੈ ਮਹਾਰਾਜ ਨੇ। ਫੇਰ ਪੜੋ।
ਹਰ ਸਰ ਸਾਗਰ ਹਰ ਹੈ ਆਪੇ।
ਹਰੀ ਆਪ ਹੀ ਸਦਰਸ ਹੈ ਸਮੁੰਦਰ ਦੇ, ਆਪ ਹੀ ਹਰੀ ਵਿੱਚ ਪ੍ਰੇਮ ਰੂਪੀ ਜਲ ਰੂਪ ਹੈ।
ਇਹੋ ਜਗ ਹੈ ਸਭ ਖੇਲ ਖੇਲਈਆ।
ਇਹ ਜਿਹੜਾ ਜਗਤ ਹੈ ਬੁਦਬੁਦਿਆਂ ਦੀ ਨਿਆਈ ਖੇਲ ਹੈ, ਇਹ ਖਿਲਾਇਆ ਹੋਇਆ, ਜਦੋਂ ਚਿੱਤ ਕਰਦਾ ਖੇਲ ਨੂੰ ਖਿੰਡਾ ਦਿੰਦਾ ਹੈ।
ਜਿਉ ਜਲ ਤਰੰਗ ਜਲ ਜਲਹਿ ਸਮਾਵਹਿ।
ਜਿਵੇਂ ਜਲ ਦੀ ਲਹਿਰ ਉੱਠ ਕੇ ਜਲ 'ਚ ਹੀ ਰਹਿੰਦੀ ਹੈ, ਜਲ 'ਚ ਹੀ ਅੰਤ ਨੂੰ ਲੀਨ ਹੋ ਜਾਂਦੀ ਹੈ।
ਨਾਨਕ ਆਪੇ ਆਪ ਰਮਈਆ।
ਐ ਮਹਾਰਾਜ ਦੇ ਪਿਆਰੇ ਸਰੀਰ ਧਾਰ ਕੇ ਦੁਨੀਆ 'ਚ ਪਰਉਪਕਾਰ ਕਰਦੇ ਹੈ ਤੇ ਆਪ ਹੀ ਪਰਮੇਸ਼ਰ ਫਿਰ ਉਹਨਾਂ ਨੂੰ ਆਪਦੇ 'ਚ ਮਿਲਾ ਲੈਂਦਾ। ਇਉਂ ਮਹਾਰਾਜ ਸਾਹਿਬ ਦੇ ਕੌਤਕ ਹਨ।